ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੁਹਾਡੇ ਨਾਲ ਦਿਲ ਦੀਆਂ ਦੋ ਚਾਰ ਗੱਲਾਂ ਕਰਦੇ ਆਂ। ਜਦੋਂ ਮੈਂ ਆਹ ਚੈਨਲ sports ਵਾਲਾ ਬਣਾਇਆ ਸੀ ਨਾ, ਤੇ ਮੇਰੇ ਮਨ ਦੇ ਵਿੱਚ ਇੱਕ ਖਿਆਲ ਇਹ ਵੀ ਆਉਂਦਾ ਹੁੰਦਾ ਸੀ ਕਿ ਮੈਂ ਰੋਜ਼ ਕਿਹਦੀ ਵੀਡੀਓ ਪਾਇਆ ਕਰਾਂਗਾ, ਜਾਂ ਹਫ਼ਤੇ 'ਚ ਜੇ ਦੋ ਤਿੰਨ ਵੀਡੀਓ ਮੈਨੂੰ ਅਪਲੋਡ ਕਰਨੀਆਂ ਪਈਆਂ ਤਾਂ ਮੈਂ ਕਾਹਦੀਆਂ ਕਰਾਂਗਾ। ਤੇ ਹੁਣ ਮੈਨੂੰ ਇੱਕ ਟੌਪਿਕ ਮਿਲ ਗਿਆ ਜੀ ਕਿ ਪਹਿਲੋਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਮੈਨੂੰ ਇੰਨੀ ਆਸ ਹੀ ਨਹੀਂ ਸੀ ਕਿ ਤੁਸੀਂ ਮੈਨੂੰ ਇਸ ਮੇਰੇ ਉਪਰਾਲੇ ਨੂੰ ਇੰਨਾ ਲਾਈਕ ਕਰੋਗੇ, ਇੰਨਾ ਪਸੰਦ ਕਰੋਗੇ। ਅਣਗਿਣਤ ਮੈਸੇਜ, ਮੈਂ ਗਿਣ ਕੇ ਨਹੀਂ ਦੱਸ ਸਕਦਾ ਕਿ ਕਿੰਨੇ ਮੈਸੇਜ ਰੋਜ਼ ਮੈਨੂੰ ਆਉਂਦੇ ਆ WhatsApp 'ਤੇ, ਤੇ ਕਿ ਇਹ ਤੁਹਾਡਾ ਉਪਰਾਲਾ ਬਹੁਤ ਵਧੀਆ ਲੱਗਾ, ਤੁਸੀਂ ਜਿਹੜਾ ਨਵਾਂ ਚੈਨਲ ਬਣਾ ਕੇ ਸਾਡੇ ਨਾਲ ਜਾਣਕਾਰੀ ਐਕਸਰਸਾਈਜ਼ ਦੀ ਸ਼ੇਅਰ ਕਰਦੇ ਜੇ। ਹੌਲੀ ਹੌਲੀ ਆਪਾਂ ਡਾਈਟ ਦੀ ਵੀ ਕਰਾਂਗੇ ਨਾਲ ਕਿ ਕਿਹੜੀ ਡਾਈਟ ਜਿਹੜੀ ਵਧੀਆ ਵਾ ਲੈਣੀ ਚਾਹੀਦੀ ਆ ਆਪਾਂ ਨੂੰ, sports ਪਰਸਨ ਨੂੰ ਜਾਂ ਨਾਰਮਲ ਪਰਸਨ ਨੂੰ। ਤੇ ਉਹ ਮਤਲਬ ਕਿ ਇੰਨੇ ਕੁ ਜ਼ਿਆਦਾ ਮੈਸੇਜ ਆਉਂਦੇ ਮੈਨੂੰ, ਸਾਰਿਆਂ ਮੈਸੇਜਾਂ ਦਾ ਮੇਰੇ ਕੋਲ ਜਵਾਬ ਨਹੀਂ ਦਿੱਤਾ ਜਾਂਦਾ ਕਈ ਵਾਰੀ। ਉਹਦੇ ਵਾਸਤੇ ਮੈਂ ਜਿਨ੍ਹਾਂ ਨੂੰ ਰਿਪਲਾਈ ਨਹੀਂ ਕਰ ਪਾਉਂਦਾ, ਮੈਂ ਉਹਨਾਂ ਕੋਲੋਂ ਮਾਫੀ ਵੀ ਇਸ ਗੱਲ ਦੀ ਮੰਗਦਾ। ਤੇ ਹੁਣ ਜਿਹੜੇ ਆਪਾਂ ਟੌਪਿਕ ਦੇ ਨਾਲ ਵੀਡੀਓ ਬਣਾਉਣ ਰਹੇ ਆਂ, ਉਹ ਇਹ ਹੈਗਾ ਕਿ ਮੰਨ ਲਓ ਮੈਨੂੰ ਜਿਹੜੇ ਕੁਐਸਚਨ ਵਿੱਚੋਂ ਕਈ ਪੁੱਛਦੇ ਆ, ਜਿਹੜੇ ਕਾਮਨ ਕੁਐਸਚਨ ਹੁੰਦੇ ਨਾ, ਜਿਹੜੇ ਜ਼ਿਆਦਾਤਰ ਪੁੱਛੇ ਗਏ ਆ, ਉਹ ਦੋਵਾਂ ਚੌਵਾਂ ਕੁਐਸਚਨਾਂ ਦਾ ਮੈਂ ਫਿਰ ਆਨਸਰ ਦੇ ਦਿੰਦਾ ਵਾਂ ਕਿ ਉਹ 2, 4, 10, 15, 20% ਜਿਹੜੇ ਬੰਦੇ ਹੈਗੇ ਆ ਨਾ, ਉਹਨਾਂ ਦਾ ਉਹ ਜਿਹੜਾ ਜਵਾਬ ਉਹਨਾਂ ਨੂੰ ਮਿਲ ਜੂਗਾ ਤੇ ਸੈਟਿਸਫਾਈ ਹੋ ਜਾਣਗੇ। ਤੇ ਅੱਜ ਜਿਹੜਾ ਮੈਨੂੰ ਇੱਕ ਸਵਾਲ ਬਹੁਤ ਜ਼ਿਆਦਾ ਪੁੱਛਿਆ ਕਿ ਭਾਜੀ, ਤੁਹਾਨੂੰ practice ਕਰਵਾ ਕੇ ਮਿਲਦਾ ਕੀ ਆ, ਕਿ ਤੁਸੀਂ ਮੰਨ ਲਓ ਕਿ ਇੰਨਾ ਟਾਈਮ ਕੱਢਦੇ ਜੇ, ਲੋਕਾਂ ਕੋਲ ਤਾਂ ਆਪਣੇ ਬੱਚਿਆਂ ਵਾਸਤੇ ਟਾਈਮ ਨਹੀਂ ਨਿਕਲਦਾ, ਤੇ ਤੁਸੀਂ ਕਿਸੇ ਦੇ ਬੱਚਿਆਂ ਵਾਸਤੇ ਵੇਖੋ ਸਵੇਰੇ ਵੀ ਟਾਈਮ ਕੱਢਦੇ ਜੇ, ਸ਼ਾਮ ਨੂੰ ਵੀ ਕਿ ਤੁਸੀਂ ਸ਼ਾਮ ਨੂੰ ਵੀ ਟਾਈਮ ਕੱਢਦੇ ਜੇ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਕੁਦਰਤ ਵੱਲੋਂ ਮੇਰੇ ਵਿੱਚ ਮਾਲਕ ਨੇ ਇੱਕ ਇੱਦਾਂ ਦੀ ਇਹ ਚੀਜ਼ ਮੇਰੇ ਦਿਮਾਗ ਦੇ ਵਿੱਚ ਫਿੱਟ ਕੀਤੀ ਆ ਜਾਂ ਮੇਰੇ ਦਿਲ ਦੇ ਵਿੱਚ ਆ ਕਿ ਜਿੱਦਾਂ ਅਸੀਂ ਆਪਣੇ ਬੱਚਿਆਂ ਬਾਰੇ ਸੋਚਦੇ ਹਾਂ ਨਾ ਕਿ ਮੇਰਾ ਬੱਚਾ ਜਿਹੜਾ ਵਾ ਉਹ ਤਰੱਕੀ ਕਰੇ, ਮੇਰਾ ਬੱਚਾ ਜਿਹੜਾ ਵਾ ਉਹ ਨਸ਼ੇ ਤੋਂ, ਬੁਰੀਆਂ ਆਦਤਾਂ ਤੋਂ ਬਚਿਆ ਰਵੇ। ਤੇ ਮੈਂ ਚਾਹੁੰਦਾ ਕਿ ਹਰ ਇੱਕ ਦਾ ਬੱਚਾ ਤਰੱਕੀ ਕਰੇ, ਹਰ ਇੱਕ ਦਾ ਬੱਚਾ ਨਸ਼ੇ ਤੋਂ, ਬੁਰੀਆਂ ਆਦਤਾਂ ਤੋਂ ਜਿਹੜਾ ਵਾ ਉਹ ਬਚਿਆ ਰਵੇ। ਇਹ ਕੁਦਰਤ ਵੱਲੋਂ ਹੀ ਮੇਰੇ ਵਿੱਚ ਮਾਲਕ ਨੇ ਕੋਈ ਐਸੀ ਚੀਜ਼ ਪਾਈ ਆ ਕਿ ਮੈਂ ਹਰ ਇੱਕ ਦੀ ਤਰੱਕੀ ਵੇਖ ਕੇ ਖੁਸ਼ ਹੋਣ ਵਾਲਾ ਬੰਦਾ। ਮੈਨੂੰ ਕਦੀ ਵੀ ਕਿਸੇ ਤੋਂ ਅੱਜ ਤੱਕ ਜੈਲਸ ਫੀਲ ਨਹੀਂ ਹੋਇਆ ਕਿ ਉਸ ਬੰਦੇ ਨੇ ਤਰੱਕੀ ਕਿਉਂ ਕੀਤੀ ਆ। ਤੇ ਉਹਦੇ ਵਾਸਤੇ ਜਦੋਂ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਸੀ ਨਾ 12/9/2012 ਨੂੰ, ਉਹਨਾਂ ਦੇ ਉਹ ਆਖਰੀ ਦਿਨਾਂ ਦੇ ਵਿੱਚ ਜ਼ਿਆਦਾਤਰ ਸਮਾਂ ਜਿਹੜਾ ਸੀ ਆਪਾਂ ਨੂੰ ਹੋਸਪਿਟਲਾਂ ਵਿੱਚ ਹੀ ਗੁਜ਼ਾਰਨਾ ਪਿਆ, ਉਹਨਾਂ ਦੇ ਡਾਇਲਸਿਸ ਚੱਲਦੇ ਹੁੰਦੇ ਸੀ। ਤੇ ਉਹਨਾਂ ਨੇ ਨਾ ਮੈਨੂੰ ਉਹਨਾਂ ਦੀ ਡੈਥ ਹੋਣ ਤੋਂ ਕੋਈ 10 ਕੁ ਦਿਨ ਪਹਿਲੋਂ ਦੀ ਗੱਲ ਆ, ਮੈਨੂੰ ਆਪਣੇ ਕੋਲ ਬੁਲਾ ਕੇ ਨਾ ਆਪਣੇ ਬੈੱਡ 'ਤੇ, ਅੰਮ੍ਰਿਤਸਰ ਹੋਸਪਿਟਲ ਦੀ ਗੱਲ ਆ, ਮੈਨੂੰ ਕਹਿੰਦੇ, "ਵਿੱਕੀ, ਤੂੰ practice ਕਰਾਉਣੀ ਨਾ ਛੱਡੀਂ ਬੱਚਿਆਂ ਨੂੰ।"
ਕਿ ਜਿਹੜੇ ਪਲੇਅਰ ਤੇਰੇ ਕੋਲ ਆਉਣ, ਉਹਨਾਂ ਨੂੰ practice ਜ਼ਰੂਰ ਕਰਾਇਆ ਕਰ। ਮੈਨੂੰ ਉਹਨਾਂ ਦੀ ਗੱਲ ਸੁਣ ਕੇ ਬੜੀ ਹੈਰਾਨਗੀ ਜਿਹੀ ਹੋਈ ਕਿ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲੈ ਰਿਹਾ, ਕਿਉਂਕਿ ਕੰਡੀਸ਼ਨ ਉਹਨਾਂ ਦੀ ਕਾਫੀ ਮਾੜੀ ਸੀ ਉਦੋਂ, ਉਹ ਫਿਰ ਵੀ ਮੈਨੂੰ ਇਹ ਕਹਿ ਰਿਹਾ ਕਿ ਤੂੰ practice ਕਰਾਉਣੀ ਬੰਦ ਨਾ ਕਰੀਂ। ਤੇ ਫਿਰ ਮੈਂ ਪੁੱਛਿਆ, ਮੈਂ, "ਡੈਡੀ, ਤੁਹਾਨੂੰ ਮਤਲਬ ਹੈ ਕਿ ਵੇਖੋ, ਇੰਨੀ ਤੁਸੀਂ ਤਕਲੀਫ 'ਚ ਰਹਿ ਰਹੇ ਜੇ, ਫਿਰ ਵੀ ਤੁਸੀਂ ਮੈਨੂੰ ਕਿਉਂ ਇਹ ਗੱਲ ਕਹਿਣ ਡਏ ਜੇ ਕਿ ਤੂੰ practice ਕਰਾਉਣੀ ਬੰਦ ਨਾ ਕਰੀਂ?" ਤੇ ਉਹਨਾਂ ਦਾ ਜਵਾਬ ਇਹ ਸੀ ਕਿ ਜੇ ਤੂੰ ਕਿਸੇ ਦੇ ਬੱਚੇ ਨੂੰ, ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੋਂ ਬਚਾਉਣਾ ਨਾ, ਤੇ ਉਹਨੂੰ ਤੂੰ practice ਜਦੋਂ ਕਰਾਏਂਗਾ, ਉਹਨੂੰ ਗਰਾਊਂਡ 'ਚ ਖੜ੍ਹੇਗਾ, ਤੇ ਉਹ ਤੇਰੀ ਗੱਲ ਮੰਨੂਗਾ ਵੀ, ਕਿਉਂਕਿ ਤੂੰ ਉਹਦਾ ਉਸਤਾਦ ਹੋਏਗਾ। ਤੇ ਕਿ ਜਿਹੜਾ ਤੇਰੇ ਕੋਲ practice ਨਹੀਂ ਕਰਦਾ, ਜੇ ਉਹ ਤੇਰੇ ਸਾਹਮਣੇ ਵੀ ਕੋਈ ਨਸ਼ਾ ਕਰੂਗਾ, ਕੋਈ ਮਾੜੀ ਹਰਕਤ ਕਰੂਗਾ, ਤੇ ਜੇ ਤੂੰ ਉਹਨੂੰ ਡੱਕੇਗਾ ਨਾ, ਤੇ ਉਹ ਜ਼ਰੂਰੀ ਨਹੀਂ ਕਿ ਤੇਰੀ ਗੱਲ ਮੰਨੇ, ਕਿਉਂਕਿ ਉਹਦੇ ਨਾਲ ਤੇਰਾ ਕੋਈ ਸੰਪਰਕ ਨਹੀਂ ਹੈਗਾ, ਕੰਟੈਕਟ ਨਹੀਂ ਹੈਗਾ। ਤੇ ਜੇ ਤੂੰ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੋਂ ਬਚਾ ਗਿਆ, ਤੇ ਇਹਦੇ ਨਾਲ ਦੀ ਵੱਡੀ ਸੇਵਾ ਹੀ ਕੋਈ ਨਹੀਂ ਹੋਣੀ ਤੇਰੇ ਵਾਸਤੇ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ, ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਵੀ ਕਰਦਾ ਕਿ ਮੈਂ ਸੈਂਕੜਿਆਂ ਦੇ ਵਿੱਚ ਜਿਹੜੇ ਪਲੇਅਰ ਮੇਰੇ ਕੋਲ ਹੁਣ ਤੱਕ ਮੇਰੇ ਕੰਟੈਕਟ 'ਚ ਰਹੇ ਆ, ਮੈਂ ਇਸ ਗੱਲ ਨੂੰ ਬੜੇ ਮਾਣ ਦੇ ਨਾਲ ਵੀ ਕਹਿ ਦਿੰਦਾ ਕਿ ਅੰਡਰ 19 ਦੀ ਟੀਮ ਜਿਹੜੀ ਮੇਰੇ ਕੋਲ 14, 16, 17 ਤੇ 19 ਦੇ ਵਿੱਚ ਖੇਡੀ, ਉਹ ਪਲੇਅਰ ਜਿਹੜੇ ਆ ਨਾ ਮੇਰੇ ਕੋਲ 99% ਪਲੇਅਰ ਜਿਹੜੇ ਸੀ ਉਹ ਵੈਜੀਟੇਰੀਅਨ ਸੀ। ਉਹ ਮੀਟ ਆਂਡੇ ਤੱਕ ਨੂੰ ਵੀ ਹੱਥ ਨਹੀਂ ਸੀ ਲਾਉਂਦੇ। ਨਾਨ ਵੈਜ ਦਾ ਬਹੁਤ, ਮਤਲਬ ਹੈ ਕਿ ਮੈਂ ਕਹਿ ਸਕਦਾ ਕਿ ਉਹਨਾਂ ਨੇ ਕਦੀ ਵੀ ਨਾਨ ਵੈਜ ਡਾਈਟ ਲਈ ਨਹੀਂ ਸੀ। ਤੇ ਉਹਦਾ ਮਤਲਬ ਇਹ ਨਹੀਂ ਸੀ ਕਿ ਮੈਂ ਉਹਨਾਂ ਨੂੰ ਮਨ੍ਹਾ ਕਰਦਾ ਸੀ ਕਿ ਤੁਸੀਂ ਇਹ ਚੀਜ਼ ਨਹੀਂ ਲੈਣੀ, ਪਰ ਜਦੋਂ ਮੇਰੇ ਲਾਗੇ ਉਹ ਰਹਿੰਦੇ ਸੀ, ਆਪਾਂ ਸਿਮਰਨ ਕਰਨਾ ਤੇ ਸਿਮਰਨ ਕਰਕੇ ਉਹਨਾਂ ਦੇ ਨਾਲ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਕਿ ਅੱਜ ਜੇ ਤੁਸੀਂ ਨਾਨ ਵੈਜ ਲਓਗੇ ਤੇ ਮੈਨੂੰ ਜ਼ਿਆਦਾਤਰ ਲੱਗਦਾ ਕਿ ਫਿਰ ਤੁਸੀਂ ਬਾਅਦ ਵਿੱਚ ਹੌਲੀ ਹੌਲੀ ਪੈਗ ਵੀ ਲਾਓਗੇ, ਸ਼ਰਾਬ ਵੀ ਪੀਓਗੇ, ਫਿਰ ਨਸ਼ਾ ਵੀ ਕਰੋਗੇ। ਉਹ ਸੰਪਰਕ ਜ਼ਿਆਦਾ ਉਹਨਾਂ ਦੇ ਨਾਲ ਮੇਰਾ ਰਹਿਣ ਕਰਕੇ, ਕਿ ਜ਼ਿਆਦਾ ਸਮਾਂ ਅਸੀਂ ਇਕੱਠੇ ਰਹਿਣ ਕਰਕੇ, ਉਹਨਾਂ ਨੇ ਇੱਕ ਤਾਂ ਸਿਮਰਨ ਦਾ ਲੜ ਫੜ ਲਿਆ, ਵਾਹਿਗੁਰੂ ਗੁਰਮੰਤਰ ਦਾ ਅਭਿਆਸ ਬਹੁਤ ਜ਼ਿਆਦਾ ਕਰਦੇ ਹੁੰਦੇ ਸੀ। ਇੱਥੋਂ ਤੱਕ ਕਿ ਕਈ ਵਾਰ ਮੇਰੇ ਕਈਆਂ ਪਲੇਅਰਾਂ ਨੇ 24 ਘੰਟਿਆਂ 'ਚ ਲਗਾਤਾਰ 24 ਘੰਟੇ ਹੀ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਤਾ ਸੀ। ਮਤਲਬ ਕਿ ਉਹਨਾਂ ਨੇ ਜਿੱਦ ਲਾ ਲਈ, ਜੇ ਕਿਸੇ ਨੇ ਕਹਿਣਾ ਅੱਜ ਮੈਂ 5 ਘੰਟੇ ਸਿਮਰਨ ਕੀਤਾ, ਕਿਸੇ ਨੇ ਕਹਿਣਾ ਅੱਜ ਮੈਂ 6 ਘੰਟੇ ਕੀਤਾ, ਕਿਸੇ ਨੇ ਕਹਿਣਾ ਅੱਜ ਮੈਂ 7 ਘੰਟੇ ਕੀਤਾ। ਤੇ ਮੇਰੇ ਕਈ ਪਲੇਅਰ ਹੈਗੇ ਸੀ ਜਿਹੜੇ 24 ਘੰਟੇ ਵੀ ਕਰਕੇ ਆ ਕੇ ਦੱਸਦੇ ਸੀ ਕਿ ਅੱਜ ਅਸੀਂ 24 ਘੰਟੇ ਸਿਮਰਨ ਕੀਤਾ। ਇਹ ਇੱਕ ਇੰਨੀ ਕੁ ਜ਼ਿਆਦਾ ਤਗੜੀ ਪਾਵਰ ਸੀ ਸਾਡੀ ਉਸ ਟੀਮ ਦੇ ਕਿ ਇੱਕ ਤੇ ਉਹ ਬਿਲਕੁਲ ਵੈਜੀਟੇਰੀਅਨ ਸੀ, ਦੂਸਰਾ ਉਹ ਸਿਮਰਨ ਬੜਾ ਕਰਦੇ ਸੀ ਤੇ ਤੀਜਾ practice ਬਹੁਤ ਕਰਦੇ ਸੀ। ਤੇ ਮਤਲਬ ਹੈ ਕਿ ਸਿਮਰਨ ਕਰਨ ਦੇ ਨਾਲ, practice ਕਰਨ ਦੇ ਨਾਲ ਮਤਲਬ ਹੈ ਕਿ ਉਹ ਅੰਦਰੋਂ ਤਾਕਤਵਰ ਮਹਿਸੂਸ ਕਰਦੇ ਸੀ, ਆਪਣੇ ਮਨ ਵੀ ਤਗੜਾ ਹੋ ਗਿਆ ਤੇ ਸਰੀਰ ਵੀ ਤਗੜਾ ਹੋ ਗਿਆ ਤੇ ਉਹ ਜ਼ਿਆਦਾਤਰ ਜਿੱਤਦੇ ਰਹੇ। ਉਹ ਪੁਆਇੰਟ ਜਿਹੜਾ ਮੇਰੇ ਦਿਮਾਗ 'ਚ ਘਰ ਕਰ ਗਿਆ ਕਿ ਵਾਕਿਆ ਹੀ ਜੇ ਕਿਸੇ ਦੇ ਧੀ ਪੁੱਤ ਨੂੰ ਤੁਸੀਂ ਨਸ਼ੇ ਤੋਂ ਬਚਾਉਣਾ ਨਾ, ਤੇ ਉਹਨੂੰ ਤੁਸੀਂ ਗਰਾਊਂਡ 'ਚ ਲੈ ਕੇ ਆਓ, ਗਰਾਊਂਡ 'ਚ ਆਊਗਾ, ਤੁਹਾਡੇ ਸੰਪਰਕ 'ਚ ਰਹੂਗਾ। ਤੇ ਅੱਜ ਤੱਕ ਹੀ ਇਹੀ ਹੋ ਰਿਹਾ। ਮੇਰੇ ਨਾਲ ਇਹ ਇੰਸੀਡੈਂਟ ਵਾਪਰਿਆ ਵੀ ਆ। ਮੈਂ ਅੱਜ ਤੋਂ ਕੋਈ 2-3 ਸਾਲ ਪਹਿਲੋਂ ਦੀ ਗੱਲ ਆ, ਮੈਂ ਸ਼ਾਮ ਨੂੰ ਜਦੋਂ ਇੱਦਾਂ ਬਾਜ਼ਾਰ ਨੂੰ ਜਾ ਰਿਹਾ ਸੀ ਮੋਟਰਸਾਈਕਲ 'ਤੇ, ਤੇ ਰਸਤੇ 'ਚ ਦੋ ਤਿੰਨ ਕੋਈ ਹੋਣੇ ਆ 12-13 ਸਾਲ ਦੇ ਬੱਚੇ ਆਪਸ 'ਚ ਲੜ ਰਹੇ ਸੀ। ਤੇ ਮੈਂ ਰੋਕ ਕੇ ਮੋਟਰਸਾਈਕਲ ਉਹਨਾਂ ਨੂੰ ਕਿਹਾ, ਮੈਂ, "ਲੜਨ ਕਿਉਂ ਡੇ ਜੇ, ਕੀ ਗੱਲ ਆ? ਚਲੋ ਆਪਣੇ ਘਰ ਨੂੰ।" ਉਹਨਾਂ ਦੇ ਵਿੱਚੋਂ ਇੱਕ ਬੱਚੇ ਦਾ ਜਵਾਬ ਸੀ, "ਭਾਜੀ, ਅਸੀਂ ਕਿਹੜੇ ਤੁਹਾਡੇ ਸਕੂਲ 'ਚ ਪੜ੍ਹਦੇ ਹਾਂ?" ਮਤਲਬ ਕਿ ਸਾਡਾ ਆਪਣਾ ਸਕੂਲ ਵੀ ਹੈ, ਜਨਤਾ Modern Senior Secondary School Sports Academy, ਤੇ ਅਸੀਂ ਕਿਹੜੇ ਭਾਜੀ ਤੁਹਾਡੇ ਕੋਲ ਪੜ੍ਹਦੇ ਹਾਂ? ਤੇ ਮੈਨੂੰ ਅਗਾੜੀ ਕੋਈ ਜਵਾਬ ਨਹੀਂ ਆਇਆ। ਤੇ ਮੈਂ ਚੁੱਪ ਕਰਕੇ ਮੋਟਰਸਾਈਕਲ ਦੀ ਕਿੱਕ ਮਾਰੀ ਤੇ ਆਪਣੇ ਕੰਮ ਚਲਾ ਗਿਆ। ਤੇ ਮੈਂ ਮਹਿਸੂਸ ਕੀਤਾ ਕਿ ਕਿਸੇ ਨੂੰ ਜੇ ਤੁਸੀਂ ਮਾੜੀ ਹਰਕਤ ਤੋਂ ਬਚਾਉਣਾ, ਕਿਸੇ ਨੂੰ ਨਸ਼ੇ ਤੋਂ ਬਚਾਉਣਾ, ਤੇ ਪਹਿਲੋਂ ਉਹਦੇ ਨਾਲ ਸੰਪਰਕ ਬਣਾਓ, ਉਹਨੂੰ ਕਿਸੇ ਤਰੀਕੇ ਨਾਲ ਗਰਾਊਂਡ 'ਚ ਲੈ ਕੇ ਆਓ। ਜੇ ਉਹ ਤੁਹਾਡੇ ਸਕੂਲ 'ਚ ਪੜ੍ਹਦਾ, ਫਿਰ ਤਾਂ ਵੈਲ ਐਂਡ ਗੁੱਡ ਆ ਕਿ ਉੱਥੇ ਤਾਂ ਚਲੋ ਮਾਲਕ ਦੀ ਕਿਰਪਾ ਦੇ ਨਾਲ ਅਸੀਂ ਸਿੱਖਿਆ ਹੀ ਨੈਤਿਕ ਮੋਰਲ ਇਹੀ ਦਿੰਦੇ ਹਾਂ ਕਿ ਸਮਾਜ 'ਚ ਵਿਚਰਨਾ ਕਿਵੇਂ ਆ। ਤੇ ਜੇ ਤੁਸੀਂ ਉੱਦਾਂ ਕਿਸੇ ਬੱਚੇ ਨੂੰ, ਜਿਹਨੇ ਮੰਨ ਲਓ ਕਿਸੇ ਪਲੇਅਰ ਨੂੰ ਜਿਹੜਾ ਪਲੱਸ 2 ਕਰ ਗਿਆ, ਤੇ ਉਹਨੂੰ ਤੁਸੀਂ, ਤੁਹਾਡਾ ਮਨ ਹੈਗਾ ਵਾ ਕਿ ਸਾਡੇ ਆਂਢ ਗੁਆਂਢ ਦਾ ਕੋਈ ਹੈਗਾ ਤੇ ਉਹਨੂੰ ਆਪਾਂ ਨਸ਼ੇ ਤੋਂ ਬਚਾਈਏ, ਤੇ ਉਹਨੂੰ ਗਰਾਊਂਡ 'ਚ ਲੈ ਕੇ ਆਓ। ਤੇ ਮੈਨੂੰ ਇਸ ਗੱਲ ਦਾ ਮਾਣ ਵੀ ਆ ਕਿ ਸਾਡੇ ਆਪਣੇ ਘਰ ਜਿਹੜੇ ਨਾ ਤਾਇਆਂ ਚਾਚਿਆਂ ਦੇ, ਸਾਡੇ ਸ਼ਰੀਕੇ ਦੇ ਜਿਹੜੇ ਘਰ ਜਿਹਨਾਂ ਨੂੰ ਕਹਿ ਦਿੰਦੇ ਆਪਾਂ, ਉਹਨਾਂ 20-25 ਘਰਾਂ ਦੇ ਵਿੱਚ ਕੋਈ ਇੱਕ ਪਰਸਨ ਵੀ, ਉਹਨਾਂ 20-25 ਘਰਾਂ ਦੇ ਵਿੱਚ ਇੱਕ ਪਰਸਨ ਵੀ ਬੱਚਾ ਜਿਹੜਾ ਨਾ, ਉਹ ਨਸ਼ੇ ਵਾਲਾ ਨਹੀਂ ਤੁਹਾਨੂੰ ਮਿਲੂਗਾ। ਮੈਨੂੰ ਇਸ ਗੱਲ ਦਾ ਮਾਣ ਵੀ ਆ ਤੇ ਇਹ ਉਹਨਾਂ ਦੇ ਪੇਰੈਂਟਸ ਵੀ ਇਹ ਗੱਲ ਮੰਨਦੇ ਆ, ਮਹਿਸੂਸ ਕਰਦੇ ਆ। ਤੇ ਜੇ ਕੋਈ ਉਹਨਾਂ ਦੇ ਵਿੱਚੋਂ ਕੋਈ ਉਹਨਾਂ ਦਾ ਮੁੰਡਾ ਜਵਾਨ ਮੇਰੇ ਨਾਲ ਕਿਤੇ ਕੰਮ ਗਿਆ ਹੁੰਦਾ ਸੀ ਨਾ, ਤੇ ਘਰਦਿਆਂ ਨੇ ਕਦੀ ਮਗਰੋਂ ਉਹਨਾਂ ਨੂੰ ਫੋਨ ਵੀ ਨਹੀਂ ਸੀ ਕੀਤਾ। ਕਿ ਮਤਲਬ ਕਿ ਉਹਨਾਂ ਨੂੰ ਪਤਾ ਸੀ ਕਿ ਇਹ ਵਿੱਕੀ ਦੇ ਨਾਲ ਗਿਆ ਵਾ ਤੇ ਆਪਾਂ ਨੂੰ ਪਤਾ ਕਿ ਸਹੀ ਥਾਂ ਹੀ ਗਿਆ ਹੋਊਗਾ ਕਿਤੇ, ਕਿ ਕੋਈ ਕਿਸੇ ਕਿਸਮ ਦੀ ਮਾੜੀ ਹਰਕਤ ਨਹੀਂ ਕਰਕੇ ਆਊਗਾ, ਕੋਈ ਨਸ਼ਾ ਨਹੀਂ ਕਰਕੇ ਆਊਗਾ, ਕੋਈ ਉਲਾਂਭਾ ਨਹੀਂ ਦਵਾਊਗਾ। ਇਸ ਗੱਲ ਦਾ ਮੈਨੂੰ ਮਾਣ ਆ। ਤੇ ਸਾਡੇ ਉਸ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਮੁੰਡਾ ਤੁਹਾਨੂੰ ਨਸ਼ੇ ਵਾਲਾ ਨਹੀਂ ਮਿਲੂਗਾ। ਉਹਦਾ ਸਭ ਤੋਂ ਵੱਡਾ ਕਾਰਨ ਹੀ ਇਹ ਸੀ ਕਿ ਉਹ ਮੇਰੇ ਕੋਲ ਸਾਰੇ ਹੀ ਘਰਾਂ ਦੇ ਬੱਚੇ ਜਿਹੜੇ ਆ, ਉਹ ਗਰਾਊਂਡ 'ਚ ਆਉਂਦੇ ਸੀ ਤੇ ਉਹ ਇਸ ਕਰਕੇ ਮੇਰੀ ਗੱਲ ਮੰਨਦੇ ਸੀ। ਤੇ ਅੱਜ ਮਤਲਬ ਇਹ ਆ ਕਿ ਉਹ 20-20, 22-22 ਸਾਲ ਦੇ ਵੀ ਹੋ ਗਏ ਆ ਨਾ, ਅਜੇ ਵੀ ਜੇ ਕਿਤੇ ਬਾਹਰ ਗਲੀ 'ਚ ਹੋਣ ਤੇ ਮੈਂ ਜੇ ਉਹਨਾਂ ਨੂੰ ਖਲੋ ਕੇ ਕੋਈ ਗੱਲ ਕਵਾਂ ਤੇ ਉਸੇ ਵੇਲੇ ਇੱਕ ਨੂੰ ਕੰਮ ਕਵਾਂ ਤੇ ਉਹ ਦੋ ਜਣੇ, ਚਾਰ ਜਣੇ ਭੱਜੇ ਆਉਂਦੇ ਕਿ ਭਾਜੀ ਨੇ ਆਹ ਕੰਮ ਕਿਹਾ। ਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਚੀਜ਼ ਮੈਂ ਸਮਾਜ ਦੇ ਵਿੱਚ ਖੱਟੀ ਆ ਨਾ, ਇਹ ਪੈਸੇ ਨਾਲ ਨਹੀਂ ਮਿਲ ਸਕਦੀ। ਤੇ ਮਾਲਕ ਦੀ ਬਹੁਤ ਕਿਰਪਾ ਵਾ। ਤੇ ਇਸ ਕਰਕੇ ਮੈਂ ਇਹ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਕਿ ਮੈਨੂੰ ਮਿਲਦਾ ਕੀ ਆ। ਮੈਨੂੰ ਇਹ ਹੈ ਕਿ ਮੈਨੂੰ ਮਨ ਨੂੰ ਸਕੂਨ ਮਿਲਦਾ। ਮੈਂ ਇਹਨੂੰ ਇੱਕ ਬਹੁਤ ਵੱਡੀ ਸਮਾਜ ਦੀ ਸੇਵਾ ਸਮਝਦਾ ਕਿ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਤੋਂ ਮੈਂ ਬਚਾਉਣ ਦੇ ਵਿੱਚ ਮਾਲਕ ਨੇ ਮੇਰੇ ਕੋਲ ਇਹ ਸੇਵਾ ਲਈ ਆ। ਤੇ ਮੈਂ ਮਾਲਕ ਅਗਾੜੀ ਇਹੀ ਅਰਦਾਸ ਕਰਦਾ ਕਿ ਇਹ ਸੇਵਾ ਜਿਹੜੀ ਮੇਰੇ ਕੋਲ ਇੱਦਾਂ ਹੀ ਲੈਂਦਾ ਰਵੇ ਮਾਲਕ। ਤੇ ਵੀਡੀਓ ਲੰਮੀ ਨਾ ਹੋ ਜੇ, ਇਸ ਕਰਕੇ ਆਪਾਂ ਅੱਜ ਇੱਕ ਹੀ ਸਵਾਲ ਦਾ ਜਵਾਬ ਦਿੱਤਾ ਕਿ ਮੈਂ ਗਰਾਊਂਡ ਦੇ ਵਿੱਚ practice ਕਿਉਂ ਕਰਾਉਣਾ ਸਵੇਰੇ ਸ਼ਾਮ। ਧੰਨਵਾਦ ਜੀ ਸਾਰਿਆਂ ਦਾ, ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।